ਪਾਇਲ ਹਲਕੇ ਦੇ ਪਿੰਡ ਰਾਈਮਾਜਰਾ ਦੇ ਵਸਨੀਕਾਂ ਲਈ ਅੱਜ ਦਾ ਦਿਨ ਇਤਿਹਾਸਕ ਸਾਬਤ ਹੋਇਆ, ਕਿਉਂਕਿ ਪੱਚੀ ਸਾਲਾਂ ਤੋਂ ਨਿਰਮਾਣ ਦੀ ਉਡੀਕ ਕਰ ਰਹੀ ਸੜਕ ਦੀ ਆਖਰਕਾਰ ਸੁੱਧ ਲੈ ਲਈ ਗਈ ਹੈ। ਇਹ ਸੜਕ ਸਾਢੇ ਬੱਤੀ ਲੱਖ ਰੁਪਏ ਦੀ ਲਾਗਤ ਨਾਲ ਬਣੇਗੀ। ਨੀਂਹ ਪੱਥਰ ਸਮਾਗਮ ਦੌਰਾਨ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਕਿਹਾ ਕਿ ਪੱਚੀ ਸਾਲਾਂ ਤੋਂ ਇਹ ਸੜਕ ਬਿਲਕੁਲ ਖਸਤਾ ਹਾਲਤ ਵਿੱਚ ਸੀ, ਜਿਸ ਕਰਕੇ ਪਿੰਡ ਵਾਸੀਆਂ ਨੂੰ ਹਰ ਰੋਜ਼ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿੱਦਾਂ ਪਿੰਡਾਂ ਦੇ ਵਿੱਚ ਸੜਕਾਂ ਦਾ ਨਿਰਮਾਣ ਕੀਤਾ ਜਾ ਰਿਹਾ, ਸ਼ਹਿਰਾਂ ਦੇ ਵਿੱਚ ਸੜਕਾਂ ਦਾ ਨਿਰਮਾਣ ਕੀਤਾ ਜਾ ਰਿਹਾ, ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਇਸੇ ਲੜੀ ਦੇ ਅੰਤਰਗਤ ਇਹ ਜੋ ਸਿੰਘ ਸ਼ਹੀਦਾਂ ਨੂੰ ਰੋਡ ਜਾਂਦੀ ਆ, ਇਹ ਤਕਰੀਬਨ ਸਾਢੇ ਕੁ ਬੱਤੀ ਲੱਖ ਦੀ ਲਾਗਤ ਦੇ ਨਾਲ ਇਹ ਸੜਕ ਬਣਨੀ ਆ। ਜਿਵੇਂ ਕਿ ਤੁਸੀਂ ਹੁਣੇ ਸੁਣਿਆ ਕਿ ਪੱਚੀ ਸਾਲ ਹੋ ਗਏ ਸੀ ਇਸ ਸੜਕ ਨੂੰ ਬਣਿਆ ਤੇ ਪੱਚੀ ਸਾਲ ਬਾਅਦ ਅੱਜ ਇਹ ਸੜਕ ਬਣਨ ਜਾ ਰਹੀ ਆ, ਜਿਹਦੇ ਲਈ ਸਮੁੱਚੇ ਇਲਾਕਾ ਵਾਸੀ, ਸਮੁੱਚੇ ਨਗਰ ਪੈਲ ਦੇ ਜਿੰਨੇ ਵੀ ਸਾਡੇ ਵਸਨੀਕ ਨੇ ਆਲੇ ਦੁਆਲੇ ਦੇ, ਜਿਨ੍ਹਾਂ ਦੀ ਕਿ ਡੇਰੇ ਨਾਲ ਵੀ ਮਾਨਤਾ ਵਾ, ਇਲਾਕੇ ਨਾਲ ਇੱਥੇ ਜਾਣ ਲਈ ਉਹਨਾਂ ਨੂੰ ਬੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਔਰ ਪੱਚੀ ਸਾਲ ਜਿਹੜੀ ਸੜਕ ਨੂੰ ਬਣੇ ਹੋ ਹੋ ਜਾਣ ਤੇ ਅੱਜ ਤੁਸੀਂ ਦੇਖੋ ਕਿ ਉਹਦੀ ਹਾਲਤ ਕੀ ਹੋਣੀ ਆ, ਤੇ ਅੱਜ ਉੱਥੇ ਸੜਕ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਤੇ ਅੱਜ ਸਮੁੱਚੇ ਇਲਾਕੇ ਵਾਲੇ ਇਸ ਗੱਲ ਦੇ ਲਈ ਖੁਸ਼ ਨੇ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੇ ਦੁੱਖਾਂ ਨੂੰ ਸਮਝ ਕੇ ਉਹਨਾਂ ਦੇ ਅਨੁਸਾਰ ਕੰਮ ਕਰ ਰਹੀ ਹੈ, ਤੇ ਇਸ ਲਈ ਸਮੁੱਚੇ ਇਲਾਕਾ ਵਾਸੀਆਂ ਨੂੰ, ਸਮੁੱਚੇ ਨਗਰ ਵਾਸੀਆਂ ਨੂੰ, ਸਮੁੱਚੇ ਪੈਲ ਵਾਸੀਆਂ ਨੂੰ ਮੈਂ ਇਸ ਗੱਲ ਦੀ ਲੱਖ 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 ਵਧਾਈ ਦਿੰਦਾ। ਔਰ ਪੈਲ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਸਾਰੇ ਜਿਹੜੇ ਕੰਮ ਨੇ ਉਹ ਪੈਂਡਿੰਗ ਨੇ, ਉਹਨਾਂ ਦੇ ਵੀ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਟੈਂਡਰ ਲਾ ਕੇ ਤਕਰੀਬਨ ਡੇਢ ਕਰੋੜ ਤੋਂ ਉੱਪਰ ਦਾ ਜਿਹੜੇ ਕੰਮ ਆ ਉਹ ਸਾਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸ਼ਹਿਰ ਪੈਲ ਦੇ ਲਈ ਉਹਨਾਂ ਨੇ ਦਿੱਤਾ, ਤੇ ਉਹ ਵੀ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਇੱਕ ਇੱਕ ਕਰਕੇ ਜਿਹੜਾ ਵਾ ਉਹਨਾਂ ਦੇ ਟੈਂਡਰ ਲਾ ਕੇ ਉਹਨਾਂ ਕੰਮਾਂ ਨੂੰ ਨੇਪਰੇ ਚਾੜਿਆ ਜਾਵੇਗਾ।